ਹੁਣ ਸਮਾਂ ਆਇਆ, ਗੁਰੂ ਪਰਿਵਾਰ ਨੇ ਇਹ ਨਿਰਣਾ ਲਿਆ ਹੈ ਵੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਦਾ ਵਿਆਹ ਕੀਤਾ ਜਾਵੇ। 1646 ਹਾੜ, ਇਹ ਬਿਕਰਮੀ ਸੰਮਤ ਦੀ ਗੱਲ ਕਰ ਰਹੇ ਹਾਂ। ਸਾਰੀ ਤਿਆਰੀ ਹੋ ਗਈ। ਪਿੰਡ ਮਾਓ ਨੂੰ ਫਿਲੌਰ ਦਾ ਇਲਾਕਾ ਹੈ, ਜੰਜ ਚੱਲੀ ਹੈ। ਬਹੁਤ ਸੰਗਤਾਂ ਗੁਰਮੁਖ ਪਿਆਰੇ ਤਿਆਰ ਹੋ ਕੇ ਜਾ ਰਹੇ ਨੇ। ਮਾਤਾ ਗੰਗਾ ਜੀ ਜੋ ਭਾਈ ਕਿਸ਼ਨ ਚੰਦ ਜੀ ਦੀ ਸੁਪੁੱਤਰੀ ਹੈ, ਉੱਥੇ ਸੰਬੰਧ ਜੁੜਨਾ ਹੈ ਤੇ ਰਿਸ਼ਤਾ ਮੰਗ ਕੇ ਭਾਈ ਕਿਸ਼ਨ ਚੰਦ ਹੁਣਾਂ ਲਿਆ ਸੀ। ਤੇ ਜਦੋਂ ਜੰਜ ਵੇਖੀ ਨਾ ਮਾਓ ਪਿੰਡ ਵਾਲਿਆਂ, ਉਹ ਹੈਰਾਨ ਰਹਿ ਗਏ ਵੀ ਇਹ ਤੇ ਸਾਰੇ ਚੋਲਿਆਂ ਵਾਲੇ ਨੇ, ਇਹ ਸਾਰੇ ਹੀ ਸਾਧ ਤੁਰੇ ਆਉਂਦੇ ਨੇ। ਬਾਣੀ ਚ ਆਉਂਦਾ ਨਾ, ਮਿਲ ਸੰਤ ਆਏ ਪ੍ਰਭ ਧਿਆਏ ਬਣੇ ਅਚਰਜ ਜਾਂਝੀਆਂ। ਇਹਦੇ ਸਾਰੀ ਸਾਧੂਆਂ ਦੀ ਜੰਝ ਹੈ, ਮਹਾਂਪੁਰਸ਼ਾਂ ਦੀ ਜੰਝ ਹੈ, ਸ਼ੁਭ ਗੁਣਾਂ ਦੇ ਮਾਲਕਾਂ ਦੀ ਜੰਝ ਹੈ। ਉੱਥੇ ਘੁਸਰ ਪੁਸਰ ਜੀ ਹੋਣ ਲੱਗ ਪਈ ਵੀ ਇਹ ਸਾਧਾਂ ਨਾਲ ਕੁੜੀ ਤੋਰ ਦੇਣੀ ਹੈ, ਇਹ ਕੋਈ ਕੰਮ ਕਾਰ ਕਰਦੇ ਵੀ ਹੋਣਗੇ ਕਿ ਨਹੀਂ, ਚੜਾਵੇ ਨਾਲ ਹੀ ਕੰਮ ਚੱਲਦਾ ਹੈ। ਕੱਲ੍ਹ ਨੂੰ ਚੜਾਵਾ ਚੜ੍ਹਨੋਂ ਹਟ ਗਿਆ ਤੇ ਕੁੜੀ ਨਾ ਸਾਡੀ ਭੁੱਖੀ ਮਰ ਜੇ ਕਿਤੇ। ਉਹ ਬਾਬਾ ਕਿਸ਼ਨ ਚੰਦ ਜੀ ਨੇ ਇਹ ਸੋਚ ਲਿਆ ਵੀ ਇਹ ਤੇ ਵਿਹਲੇ ਨੇ। ਪਿੰਡ ਵਾਲਿਆਂ ਨੂੰ ਆਂਹਦਾ ਵੀ ਮੇਰਾ ਮਨ ਬਣ ਗਿਆ, ਜੰਜ ਮੋੜ ਦੇਵਾਂ ਹੁਣ। ਉਹ ਪਿੰਡ ਵਾਲੇ ਆਂਹਦੇ ਵੀ ਇੱਦਾਂ ਜੰਜ ਨਹੀਂ ਮੋੜੀ ਦੀ, ਯੁਕਤੀ ਨਾਲ ਨੀਤੀ ਨਾਲ ਮੋੜੀਏ, ਆਪਾਂ ਝੂਠੇ ਵੀ ਨਾ ਪਈਏ, ਸੱਚੇ ਵੀ ਰਹਿ ਜਾਈਏ, ਇਹ ਝੂਠੇ ਹੋ ਜਾਣ। ਤੇ ਗੁਰੂ ਅਰਜਨ ਸਾਹਿਬ ਨੂੰ ਬਾਬਾ ਕਿਸ਼ਨ ਚੰਦ ਜੀ ਕਹਿੰਦੇ, ਮਹਾਰਾਜ ਇਮਤਿਹਾਨ ਦੇਣਾ ਪੈਣਾ ਹੈ, ਘੋੜੇ ਤੇ ਆਏ ਹੋ, ਨੇਜਾ ਤੁਹਾਡੇ ਕੋਲ ਹੈ, ਕਿੱਲਾ ਪੁੱਟਣਾ ਪੈਣਾ ਹੈ। ਤੇ ਗੁਰਦੇਵ ਆਖਣ ਲੱਗੇ ਵੀ ਜਦੋਂ ਗੁਰੂ ਘਰ ਰਿਸ਼ਤਾ ਲਿਆ ਤੁਸੀਂ, ਉਦੋਂ ਸਵੰਬਰ ਦੀ ਇਮਤਿਹਾਨ ਦੀ ਤੇ ਕੋਈ ਗੱਲ ਨਹੀਂ ਹੋਈ ਉੱਥੇ, ਹੁਣ ਪੈਂਤੜਾ ਕਿਉਂ ਬਦਲ ਲਿਆ? ਕਹਿੰਦੇ ਮਹਾਰਾਜ ਦਰਅਸਲ ਸਾਡੇ ਰਸਮ ਹੈ, ਇਸੇ ਤਰ੍ਹਾਂ ਹੀ ਕੀਤਾ ਜਾਂਦਾ ਹੈ, ਇਮਤਿਹਾਨ ਤੇ ਦੇਣਾ ਪੈਣਾ। ਗੁਰਦੇਵ ਕਹਿੰਦੇ ਨਹੀਂ ਦੇਣਾ, ਕਿਉਂਕਿ ਬਚਨ ਨਹੀਂ ਹੋਇਆ। ਕਹਿੰਦੇ ਸਾਨੂੰ ਤਾਂ ਪਹਿਲਾਂ ਪਤਾ ਸੀ ਵੀ ਤੁਸੀਂ ਡੱਕਾ ਭੰਨ ਕੇ ਕਦੇ ਦੂਹਰਾ ਨਹੀਂ ਕੀਤਾ, ਤੁਸੀਂ ਕਿੱਥੋਂ ਕਿੱਲਾ ਪੁੱਟਣਾ ਵਿਹਲਿਆਂ ਨੇ। ਜੇ ਇਮਤਿਹਾਨ ਨਹੀਂ ਦੇਣਾ ਤੇ ਆਨੰਦ ਕਾਰਜ ਨਹੀਂ ਜੇ ਹੋਣਾ, ਵਿਆਹ ਨਹੀਂ ਜੇ ਹੋਣਾ। ਦੋ ਤਰ੍ਹਾਂ ਨਾਲ ਇਤਿਹਾਸ ਪ੍ਰਗਟ ਹੈ, ਦੋ ਤਰ੍ਹਾਂ ਨਾਲ ਹੀ ਪੁਸਤਕਾਂ 'ਚ ਲਿਖਿਆ, ਮੈਂ ਦੋਵੇਂ ਪੱਖ ਦੱਸ ਦਿੰਦਾ ਤੁਹਾਨੂੰ।
ਵੈਸੇ ਤੇ ਇੱਕ ਪੱਖ ਹੀ ਕਈ ਪ੍ਰਚਾਰਕ ਸੁਣਾਉਂਦੇ ਨੇ, ਘੋੜੇ ਤੇ ਚੜ੍ਹ ਕੇ ਕਿੱਲਾ ਪੁੱਟਿਆ। ਇੱਕ ਦੂਸਰਾ ਪੱਖ ਵੀ ਹੈ, ਉਹਦੇ 'ਚ ਹੋਰ ਕਵਿਤਾਵਾਂ ਵੀ ਨਾਲ ਮਿਲਦੀਆਂ ਨੇ। ਮੈਂ ਕਵਿਤਾ ਸੁਣਾਉਣ ਲਈ ਤੁਹਾਨੂੰ ਉਹ ਪੱਖ ਸੁਣਾਵਾਂਗਾ। ਇੱਕ ਪੱਖ ਤੇ ਇਹ ਪ੍ਰਫੁੱਲਤ ਹੈ ਵੀ ਇਹਨਾਂ ਨਾਲ ਸ਼ੈਤਾਨੀ ਕੀਤੀ ਮਾਓ ਪਿੰਡ ਵਾਲਿਆਂ। ਹੁਣ ਜਦੋਂ ਆਪਾਂ ਵੇਖਿਆ ਨਿਹੰਗ ਸਿੰਘ ਮਹੱਲਾ ਕੱਢਦੇ ਨੇ, ਮਹੱਲਾ ਖੇਲਦੇ ਨੇ, ਉਹ ਪਰਾਲੀ ਦਾ ਘਾਹ ਫੂਸ ਦਾ ਕਿੱਲਾ ਘੜਿਆ ਜਾਂਦਾ ਹੈ। ਤੋ ਥੋੜ੍ਹਾ ਜਿਹਾ ਮਿੱਟੀ 'ਚ ਟੋਆ ਮਾਰ ਕੇ ਗੱਡ ਦੇਈਦਾ, ਨਿਹੰਗ ਸਿੰਘ ਘੋੜੇ ਤੇ ਆਉਂਦਾ, ਮਾਰ ਕੇ ਬਰਛਾ ਜਾਂ ਨੇਜਾ ਉਹ ਕਿੱਲਾ ਪੁੱਟ ਕੇ ਲੈ ਜਾਂਦਾ। ਇਹਨਾਂ ਇੱਕ ਰੁੱਖ ਵੇਖ ਲਿਆ, ਰੁੱਖ ਨੂੰ ਥੱਲਿਓਂ ਕਿੱਲੇ ਕੁ ਜਿੰਨਾ ਆਕਾਰ ਧਰਤੀ ਤੇ ਛੱਡ ਕੇ ਵੱਢ ਦਿੱਤਾ ਹੈ। ਇਹ ਸ਼ੈਤਾਨੀ ਕੀਤੀ ਗਈ ਹੈ। ਹੁਣ ਤੁਹਾਨੂੰ ਇਸ ਗੱਲ ਦੀ ਸਮਝ ਹੈ, ਕਿੱਕਰ ਦੇ ਰੁੱਖ ਦੀਆਂ ਜੜ੍ਹਾਂ ਕਾਫੀ ਡੂੰਘੀਆਂ ਹੁੰਦੀਆਂ ਨੇ, ਉਹਦੇ ਤੇ ਨਾ ਪਰਾਲੀ ਜਿਹੀ ਬੰਨ੍ਹ ਕੇ ਰੱਸੀਆਂ ਜਿਹੀਆਂ ਬੰਨ੍ਹ ਦਿੱਤੀਆਂ ਤੇ ਵੇਖਣ ਨੂੰ ਉਹ ਲੱਗੇ ਕਿੱਲਾ ਥੋੜ੍ਹਾ ਵੱਡਾ ਹੈ। ਹੁਣ ਉਹਨਾਂ ਨੂੰ ਪਤਾ ਹੈ ਵੀ ਇਹ ਜੜ੍ਹ ਨਹੀਂ ਪੁੱਟੀ ਜਾ ਸਕਦੀ, ਜਿੱਡਾ ਮਰਜ਼ੀ ਕੋਈ ਬਲੀ ਸੂਰਮਾ ਹੋਵੇ। ਸ਼ੈਤਾਨੀ ਕੀਤੀ, ਕਪਟ ਕੀਤਾ ਗਿਆ। ਪਤਾ ਨਹੀਂ ਕਿਹਦੀ ਸਲਾਹ ਹੋਵੇਗੀ ਉੱਥੇ, ਕਈ ਹੁੰਦੇ ਨੇ ਪੁੱਠੀ ਸਲਾਹ ਦੇਣ ਵਾਲੇ। ਇਤਿਹਾਸ ਦੇ ਵਿੱਚ ਇਹ ਜ਼ਿਕਰ ਹੈ ਵੀ ਗੁਰਦੇਵ ਘੋੜੇ ਤੇ ਸਵਾਰ ਨੇ, ਬਾਪੂ ਦੇ ਹੱਥ ਵਿੱਚ ਨੇਜਾ ਫੜਿਆ ਹੋਇਆ, ਮਾਰ ਕੇ ਕਿੱਲੇ ਦੀਆਂ ਜੜ੍ਹਾਂ ਵਿੱਚ ਨੇਜਾ ਉਖਾੜ ਕੇ ਰੁੱਖ ਸੁੱਟ ਦਿੱਤਾ। ਔਰ ਇੰਨਾ ਜ਼ੋਰ ਲੱਗਿਆ ਉੱਥੇ, ਗੁਰਦੇਵ ਤੇ ਝੱਲ ਗਏ, ਪਰ ਉਹ ਜਿਹੜਾ ਘੋੜਾ ਸੀ ਜਿਹਦੀ ਸਵਾਰੀ ਗੁਰਦੇਵ ਨੇ ਕੀਤੀ ਉਹ ਮਰ ਗਿਆ। ਝਟਕਾ ਐਡਾ ਸੀ। ਹੁਣ ਗੁਰਦੇਵ ਤੇ ਤਿੰਨਾਂ ਲੋਕਾਂ ਦੇ ਖਸਮ ਨੇ, ਉੱਥੇ ਕੀ ਹੋਣਾ ਸੀ ਉਹਨਾਂ ਨੂੰ, ਕੁਝ ਵੀ ਨਹੀਂ। ਔਰ ਜਿੱਥੇ ਘੋੜੇ ਨੇ ਚਾਲੇ ਪਾਏ ਨੇ ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਮਾਓ ਪਿੰਡ, ਤੇ ਜਿੱਥੇ ਗੁਰਾਂ ਦਾ ਆਨੰਦ ਕਾਰਜ ਹੋਇਆ ਉੱਥੇ ਵੀ ਇੱਕ ਗੁਰਦੁਆਰਾ ਬਣਿਆ। ਦੂਸਰਾ ਪੱਖ ਇਹ ਪ੍ਰਚਲਿਤ ਹੈ ਵੀ ਗੁਰਦੇਵ ਘੋੜੇ ਤੋਂ ਉਤਰੇ, ਹੱਥ ਵਿੱਚ ਉਹ ਛਟੀ ਜਿਹੀ ਫੜੀ ਹੋਈ ਹੈ ਤੇ ਕਿੱਲੇ ਦੇ ਘੇਰੇ ਘੇਰੇ ਘੁੰਮਦੇ ਨੇ ਤੇ ਗਲੂਏ ਚੋਂ ਪੜ੍ਹਦੇ ਨੇ, ਮਾਓ ਮਾਰੀ ਕਰਤਾਰ ਵਿੱਚ ਵਸਦੇ ਝੂਠੇ, ਸਿਰੀਂ ਇਹਨਾਂ ਦੇ ਟੋਪੀਆਂ ਹੱਥ ਫੜ ਲਏ ਠੂਠੇ। ਭਵਿੱਖਿਅਤ ਵਾਕ ਕਹਿ ਦਿੱਤੇ ਔਰ ਵਾਕ ਕਹਿਣ ਤੋਂ ਬਾਅਦ ਕਿੱਲੇ ਦੀਆਂ ਜੜ੍ਹਾਂ ਵਿੱਚ ਛਟੀ ਲਾ ਕੇ ਤੇ ਪੁੱਟ ਕੇ ਕਿੱਲਾ ਸੁੱਟ ਦਿੱਤਾ। ਇਹਨੂੰ ਬਾਣੀ ਕੀ ਆਂਦੀ ਹੈ? ਸਰਬ ਕਲਾ ਸਮਰੱਥ ਪ੍ਰਭ ਪੂਰੇ ਗੁਰਦੇਵ। Guru Arjan Sahib is divine, possessing all the powers. ਜੋ ਚਾਹੇ ਕਰ ਸਕਦੇ ਨੇ, ਉਹਨਾਂ ਕੋਲ ਕਰਾਮਾਤ ਐਸੀ ਹੈ।
ਉੱਥੇ ਜਿਹੜੀਆਂ ਲੜਕੀਆਂ ਨੇ ਅੱਖਾਂ ਨਾਲ ਤੱਕਿਆ ਨਾ ਕੌਤਕ, ਉਹ ਦੌੜੀਆਂ ਗਈਆਂ ਮਾਤਾ ਗੰਗਾ ਕੋਲ ਤੇ ਸਹੇਲੀਆਂ ਆਂਦੀਆਂ, ਨੀ ਗੰਗਾ, ਤੇਰੇ ਸਿਰ ਦਾ ਸਾਈਂ ਜਿਹਦੇ ਨਾਲ ਤੇਰਾ ਵਿਆਹ ਹੋਣਾ ਹੈ, ਉਹ ਇੰਨਾ ਤਾਕਤਵਰ ਹੈ, ਉਹਨੇ ਰੁੱਖ ਜੜੋਂ ਪੁੱਟ ਕੇ ਸੁੱਟ ਦਿੱਤਾ ਹੈ ਤੇ ਉਹ ਜਾਣੀ ਜਾਣ ਵੀ ਹੈ, ਕਰਾਮਾਤੀ ਵੀ ਹੈ। ਉਹਨੇ ਕਪਟ ਨੂੰ ਸਮਝ ਲਿਆ, ਜਾਣ ਲਿਆ ਔਰ ਪਿੰਡ ਵਾਲਿਆਂ ਦੀ ਨੱਕ ਲਹਿ ਗਈ, ਨਮੋਸ਼ੀ ਵਿੱਚ ਨੇ। ਹੁਣ ਤੁਹਾਨੂੰ ਰੋਜ਼ ਇਹ ਪੜ੍ਹਾਇਆ ਜਾਂਦਾ, ਨਹੀਂ ਜੀ ਕਰਾਮਾਤ ਨਹੀਂ ਹੁੰਦੀ ਸਿੱਖੀ 'ਚ। ਸਾਡੀ ਪ੍ਰੋਬਲਮ ਇਹ ਹੈ, ਸਾਨੂੰ ਇੱਦਾਂ ਲੱਗਣ ਲੱਗ ਪੈਂਦਾ ਪ੍ਰਚਾਰਕਾਂ ਨੂੰ ਵੀ ਸਾਡੇ ਵਰਗੇ ਹੀ ਗੁਰੂ ਹੋਣੇ, ਸਾਡੇ ਭਾਂਡੇ ਖਾਲੀ ਨੇ ਤੇ ਗੁਰੂ ਦੇ ਵੀ ਖਾਲੀ ਹੋਣੇ ਸ਼ਾਇਦ। ਨਹੀਂ, ਐਵੇਂ ਵਾਧੂ ਦਾ ਭੁਲੇਖਾ ਹੈ ਬੁਲਬੁਲੇ ਦਾ ਵੀ ਉਹ ਸਾਗਰ ਦੇ ਮੁਕਾਬਲੇ ਹੋ ਸਕਦਾ ਹੈ। ਦੂਣੀ ਚੌਣੀ ਕਰਾਮਾਤ, ਸੱਚੇ ਕਾ ਸੱਚਾ ਢੋਆ, ਚਾਰੇ ਜਾਗੇ ਚਹੋ ਜੁਗੀ ਪੰਚਾਇਣ ਆਪੇ ਹੋਆ। ਆ ਪਹਿਲਾਂ ਚਾਰ ਸਨ ਗੁਰੂ ਨਾਨਕ ਤੋਂ ਗੁਰੂ ਰਾਮਦਾਸ ਅਕਾਲ ਸਰੂਪ, ਹੁਣ ਪੰਚਾਇਣ ਵਾਹਿਗੁਰੂ ਆਪੇ ਹੋਆ, ਆਪ ਦੁਨੀਆ ਤੇ ਪ੍ਰਗਟ ਹੋਇਆ ਹੈ। ਤੋ he got all the miraculous powers. ਹਰ ਕਰਾਮਾਤ ਹੈ, ਹਰ ਅਜ਼ਮਤ ਹੈ। ਔਰ ਜਿੰਨੀ ਦੁਨੀਆ ਦੇ ਅਵਤਾਰਾਂ ਮਹਾਂਪੁਰਸ਼ਾਂ ਕੋਲ ਕਰਾਮਾਤ ਹੈ, ਉਹਦੇ ਨਾਲੋਂ ਦੂਣੀ ਚੌਣੀ ਹੈ ਗੁਰੂ ਅਰਜਨ ਕੋਲ। ਬਾਣੀ ਤੇ ਇਹ ਆਂਦੀ ਹੈ। ਹੁਣ ਤੁਸੀਂ ਆਪ ਸਿਆਣੇ ਹੋ, ਜੇ ਗੁਰੂ ਅਰਜਨ ਸਾਹਿਬ ਪ੍ਰਤੱਖ ਹਰ ਨੇ, ਖੁਦ ਖੁਦਾ ਨੇ, ਤੇ ਕਿੱਡੇ ਵੱਡੇ ਭਾਗ ਮਾਈ ਗੰਗਾ ਦੇ, ਕਿੰਨੇ ਕੁ ਜਨਮਾਂ ਦੀ ਬੰਦਗੀ ਹੋਵੇਗੀ ਵੀ ਰੱਬ ਨਾਲ ਵਿਆਹ ਹੋਣ ਲੱਗਾ ਹੈ। ਉਹ ਬੜੇ ਸਮਝਦਾਰ ਸਨ, ਉਹਨਾਂ ਪੁੱਛਿਆ ਸਹੇਲੀਆਂ ਨੂੰ ਵੀ ਠੀਕ ਹੈ, ਮੈਂ ਸੁਣ ਲਈ ਹੈ ਵਡਿਆਈ ਆਪਣੇ ਹੋਣ ਵਾਲੇ ਸਿਰ ਦੇ ਸਾਈਂ ਦੀ, ਮੈਨੂੰ ਦੱਸੋ ਵੀ ਉਹਨੇ ਕੋਈ ਬਚਨ ਤੇ ਨਹੀਂ ਕੀਤਾ ਕਿੱਲਾ ਪੁੱਟਣ ਲੱਗਿਆ? ਉਹਨਾਂ ਉਹ ਕਵਿਤਾ ਸੁਣਾ ਦਿੱਤੀ ਤੇ ਮਾਤਾ ਜੀ ਉਹਦੇ ਅਰਥ ਜਾਣਦੇ ਨੇ। ਇਹਦਾ ਭਾਵ ਕੀ ਸੀ? ਮਾਓ ਪਿੰਡ ਵਾਲੇ ਝੂਠੇ ਨੇ, ਇਹਨਾਂ ਮੇਰੇ ਨਾਲ ਛਲ ਕੀਤਾ, ਆਖਿਆ ਕਿੱਲਾ ਪੁੱਟਣ ਲਈ ਤੇ ਕਿੱਲਾ ਰੁੱਖ ਦਾ ਬਣਾ ਦਿੱਤਾ ਹੈ ਵੱਢ ਕੇ। ਔਰ ਇਹ ਜਿਹੜੇ ਕੂੜੇ ਨੇ ਮੈਨੂੰ ਭਾਉਂਦੇ ਨਹੀਂ, ਇਹ ਕਰਤਾਰ ਦੇ ਮਾਰੇ ਹੋਏ ਨੇ। ਇਹਨਾਂ ਦੇ ਸਿਰਾਂ ਤੇ ਟੋਪੀਆਂ ਪੈਣੀਆਂ ਨੇ ਤੇ ਹੱਥਾਂ ਵਿੱਚ ਠੂਠੇ ਫੜ ਕੇ ਮੰਗਿਆ ਕਰਨਗੇ। ਭਵਿੱਖਿਅਤ ਵਾਕ ਸਨ। ਟੋਪੀ ਗੁਲਾਮੀ ਦੀ ਨਿਸ਼ਾਨੀ ਹੁੰਦੀ ਹੈ, ਆਪਾਂ ਫੈਸ਼ਨ ਬਣਾਇਆ ਅੱਜ ਕੱਲ੍ਹ। ਇਹ ਪਗੜੀ ਨਹੀਂ ਸੀ ਪਾਉਣ ਦਿੰਦੇ ਮੁਗਲ ਲੋਕ, ਕੇਸ ਕਤਲ ਕਰ ਦਿੰਦੇ ਸਨ ਵੀ ਟੋਪੀਆਂ ਪਹਿਨੋ, ਗੁਲਾਮ ਹੋ ਤੁਸੀਂ ਭਾਰਤ ਦੇ ਲੋਕ। ਗੁਰਦੇਵ ਨੇ ਤਾਂ ਹੀ ਵੱਡੇ ਦਮਾਲੇ ਬਖਸ਼ੇ, ਤੁਸੀਂ ਪਗੜੀ ਨਹੀਂ ਬੰਨਣ ਦਿੰਦੇ, ਖਾਲਸਾ ਦਮਾਲੇ ਬੰਨੇਗਾ ਉੱਚੇ ਉੱਚੇ ਬੁੰਗੇ ਕੱਢ ਕੇ।
ਖੈਰ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਹਰ ਹੁਕਮ ਕੱਟਿਆ ਸੀ ਔਰੰਗਜ਼ੇਬ ਦਾ ਨੰਦਾਂ ਦੀ ਪੁਰੀ। ਉਹ ਆਂਦਾ ਗੁਲਾਮ ਘੋੜੇ ਤੇ ਨਹੀਂ ਚੜ੍ਹਦੇ, ਗੁਰਦੇਵ ਆਂਦੇ ਅਰਬੀ ਤੁਰਕੀ ਘੋੜੇ ਰੱਖੇਗਾ ਖਾਲਸਾ। ਗੁਲਾਮ ਸ਼ਸਤਰ ਨਹੀਂ ਪਹਿਨ ਸਕਦੇ। ਗੁਰਦੇਵ ਦੇ ਚਰਨਾਂ ਵਿੱਚ ਚੰਗੇ ਚੰਗੇ ਸ਼ਸਤਰ ਹਾਜ਼ਰ ਹੋ ਗਏ। ਇੱਥੇ ਗੈਂਡੇ ਦੀ ਖੱਲ ਦੇ ਢਾਲੇ ਆਣ ਹਾਜ਼ਰ ਹੋਏ। ਔਰੰਗਜ਼ੇਬ ਆਂਦਾ ਗੁਲਾਮ ਦਮਾਮਾ ਨਹੀਂ ਵਜਾ ਸਕਦੇ, ਢੋਲ ਢਮੱਕਾ ਨਹੀਂ ਵਜਾ ਸਕਦੇ। ਗੁਰਦੇਵ ਨੇ ਰਣਜੀਤ ਨਗਾਰਾ ਬਣਾ ਲਿਆ। ਤੋ ਜੋ ਵੀ ਔਰੰਗਜ਼ੇਬ ਹੁਕਮ ਕਰਦਾ ਸੀ, ਨੰਦਾਂ ਦੀ ਪੁਰੀ ਦਾ ਖਸਮ ਉਹਨੂੰ ਕੱਟਦਾ ਸੀ। ਖੈਰ, ਹੁਣ ਏਡੇ ਚੰਗੇ ਭਲੇ ਚੌਧਰੀ ਲੋਕ ਗੁਰੂ ਨੇ ਕਹਿਤਾ ਇਹ ਠੂਠੇ ਫੜ ਕੇ ਮੰਗਿਆ ਕਰਨਗੇ, ਟੋਪੀਆਂ ਪਹਿਣਗੀਆਂ। ਮਾਤਾ ਜੀ ਦੌੜੇ ਗਏ ਗੁਰੂ ਅਰਜਨ ਸਾਹਿਬ ਵੱਲ, ਚਰਨ ਫੜ ਲਏ ਜਾ ਕੇ ਸਿਰ ਦੇ ਸਾਈਂ ਦੇ। ਕਹਿੰਦੇ ਮਹਾਰਾਜ, ਇਹ ਤੁਹਾਡੇ ਸਹੁਰੇ ਨੇ, ਮੇਰੇ ਪੇਕੇ ਨੇ, ਸੰਬੰਧ ਜੁੜਨਾ ਹੈ। ਮਨ ਕਰਕੇ ਤੇ ਮੈਂ ਤੁਹਾਡੇ ਚਰਨਾਂ ਨਾਲ ਜੁੜ ਚੁੱਕੀ ਹਾਂ, ਅੱਜ ਫੇਰੇ ਹੋਣੇ ਨੇ, ਕਿਰਪਾ ਕਰੋ ਇਹਨਾਂ ਨੂੰ ਬਖਸ਼ ਦਿਓ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਵੀ ਸਾਡਾ ਬਚਨ ਕੱਟਿਆ ਨਹੀਂ ਜਾ ਸਕਦਾ। ਗੁਰ ਕਾ ਬਚਨ ਅਟਲ ਅਛੇਦ, my Guru's word is infallible. ਗੁਰੂ ਦਾ ਸ਼ਬਦ ਕਦੇ ਵੀ ਵਿੱਚੋਂ ਵੱਢਿਆ ਨਹੀਂ ਜਾਂਦਾ, ਪੱਥਰ ਤੇ ਲਕੀਰ ਹੈ। ਬਚਨ ਤੇ ਗਿਆ ਹੋ, ਠੂਠੇ ਤੇ ਹੁਣ ਫੜਨਗੇ, ਉਜੜਨਗੇ, ਕਿਉਂਕਿ ਸਾਨੂੰ ਕੂੜ ਪਸੰਦ ਨਹੀਂ। ਰੱਬ ਸੱਚ ਸਰੂਪ ਹੈ ਨਾ, ਸਦੀਵੀ ਹੈ, ਉਹਨੂੰ ਝੂਠ ਨਹੀਂ ਚੰਗਾ ਲੱਗਦਾ। ਸਾਚੀ ਦਰਗਹਿ ਬੋਲੇ ਕੂੜ, ਸਿਰ ਹਾਥ ਪਛੋੜੈ ਅੰਧਾ ਮੂੜ। ਜਿਹੜਾ ਦਰਗਾਹ ਵਿੱਚ ਝੂਠ ਮਾਰੇ, ਦਰਬਾਰ ਵਿੱਚ ਝੂਠ ਮਾਰੇ, ਇਸ ਰੂਹੇ ਜ਼ਮੀਨ ਤੇ ਝੂਠ ਮਾਰੇ, ਉਹ ਰੱਬ ਨੂੰ ਚੰਗਾ ਨਹੀਂ ਲੱਗਦਾ। ਉੱਥੇ ਕੀ ਹੁੰਦਾ? ਸਚਿਆਰਾਂ ਦੇ ਵਡਿਆਈ ਹਰ ਧਰਮ ਨਿਆਓ ਕੀਓਏ, ਸਭ ਹਰ ਕੀ ਕਰਹੁ ਉਸਤਤ ਜਿਨ ਗਰੀਬ ਅਨਾਥ ਰਾਖ ਲਿਓਏ। ਉੱਥੇ ਸੱਚੇ ਹੀ ਭਾਉਂਦੇ ਨੇ, ਉੱਥੇ ਝੂਠੇ ਨਹੀਂ ਭਾਉਂਦੇ। ਔਰ ਗੁਰੂ ਪਰਮੇਸ਼ਰ ਦਾ ਸਰੂਪ ਹੈ, ਸੱਚ ਨੂੰ ਬੁਲੰਦ ਕਰਨ ਆਇਆ ਹੈ। ਸੋ ਸਤਿਗੁਰ ਜੇ ਸੱਚ ਧਿਆਏ ਦਾ ਸੱਚ ਸੱਚਾ ਸਤਿਗੁਰ ਇੱਕੇ, ਤੇ ਜਿਹੜਾ ਸੱਚ ਬੋਲਦਾ ਉਹ ਗੁਰੂ ਦਾ ਰੂਪ ਬਣ ਜਾਂਦਾ ਹੈ। ਪਰ ਮਾਤਾ ਜੀ ਬੇਨਤੀਆਂ ਕਰੀ ਗਏ। ਗੁਰਦੇਵ ਦਾ ਹਿਰਦਾ ਦਰਵਿਤ ਹੋਇਆ, ਕਹਿੰਦੇ ਬਚਨ ਤੇ ਨਿਕਲ ਗਏ ਨੇ, ਹੁਣ ਇੱਕ ਵਾਰ ਉਜਾੜਾ ਤੇ ਜ਼ਰੂਰ ਹੋਵੇਗਾ, ਫਿਰ ਵਸ ਜਾਣਗੇ। ਉਹ ਸ਼ਰਨ ਆਇਆਂ ਨੂੰ ਬਖਸ਼ ਦਿੰਦਾ ਹੈ। ਗੁਰਪੂਰੈ ਪੂਰੀ ਕੀਨੀ ਬਖਸ਼ ਆਪਣੀ ਕਰ ਦੀਨੀ, ਜਿਹੜਾ ਝੁਕ ਜਾਂਦਾ ਬਖਸ਼ਿਸ਼ ਉਹਨੂੰ ਫਿਰ ਕਰ ਦਿੰਦੇ ਨੇ। ਖੈਰ, ਅੱਜ ਵੀ ਮਾਓ ਪਿੰਡ ਉਹ ਯਾਦਗਾਰਾਂ ਬਣੀਆਂ ਨੇ, ਜਿੱਥੇ ਲਾਵਾਂ ਹੋਈਆਂ ਉੱਥੇ ਗੁਰਦੁਆਰਾ ਸਾਹਿਬ ਹੈ, ਜਿੱਥੇ ਘੋੜਾ ਮੋਇਆ ਉੱਥੇ ਗੁਰਦੁਆਰਾ ਸਾਹਿਬ ਹੈ। ਔਰ ਬਾਣੀ ਦਾ ਇੱਕ ਫਰਮਾਨ ਹੈ, ਇੱਥੇ ਕੋਈ ਮਖੌਲ ਵੀ ਕਰ ਸਕਦਾ, ਉਹ ਹੱਦ ਹੋ ਗਈ, ਘੋੜਾ ਮਰਿਆ ਤੇ ਉੱਥੇ ਗੁਰਦੁਆਰਾ ਬਣਾ ਛੱਡਿਆ, ਤੁਸੀਂ ਕਮਲੇ ਹੋ ਗਏ ਜੇ ਸਿੱਖੋ, ਇੱਦਾਂ ਕਹਿ ਦਿੰਦੇ ਨਾ ਲੋਕ। ਮਸਲਾ ਇਹ ਹੈ ਵੀ ਜਿੱਥੇ ਗੁਰਦੇਵ ਦੇ ਚਰਨ ਪੈਂਦੇ ਨੇ ਉਹ ਜਗ੍ਹਾ ਸਿੱਖ ਲਈ ਪਵਿੱਤਰ ਹੈ, ਮੁਕੱਦਸ ਹੈ, ਉਹਦੀ ਧੂੜੀ ਵੀ ਮੱਥੇ ਨੂੰ ਲਾਉਂਦਾ ਹੈ। ਜਿੱਥੈ ਜਾਏ ਬਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, RAM ਰਾਜੇ ਗੁਰ ਸਿੱਖੀ ਸੋ ਥਾਨ ਭਾਲਿਆ ਲੈ ਧੂਰ ਮੁਖ ਲਾਵਾ। ਗੁਰਦੇਵ ਜਿੱਥੇ ਵੀ ਟਿਕਦੇ ਨੇ ਉੱਥੋਂ ਦੀ ਧੂੜੀ ਆਪਾਂ ਮਸਤਕ ਨੂੰ ਲਾਉਂਦੇ ਹਾਂ ਆਪਣਾ ਜੀਵਨ ਸਫਲ ਕਰਨ ਦੇ ਲਈ। ਗੁਰਸਿੱਖਾਂ ਕੀ ਘਾਲ ਥਾਏ ਪਈ, ਜਿਨ ਹਰ ਨਾਮ ਧਿਆਵਾ, ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਤੋ ਉੱਥੇ ਉਹ ਸਥਾਨ ਬੜੇ ਸੁੰਦਰ ਬਣੇ ਹੋਏ ਨੇ। ਚਾਰ ਲਾਵਾਂ ਦੇ ਨਾਲ ਗੁਰੂ ਅਰਜਨ ਸਾਹਿਬ ਦਾ ਵਿਆਹ ਹੋਇਆ ਸੀ, ਕਿਉਂਕਿ ਗੁਰੂ ਰਾਮਦਾਸ ਪਾਤਸ਼ਾਹ ਨੇ ਬਾਣੀ ਇਹ ਪ੍ਰਗਟ ਕਰ ਦਿੱਤੀ ਸੀ, ਹਰ ਪਹਿਲੜੀ ਲਾਵ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਤੋ ਇਸ ਪ੍ਰਕਾਰ ਦੇ ਨਾਲ ਮਹਾਰਾਜ ਦੀ ਅਜ਼ਮਤ ਬੁਲੰਦ ਹੋਈ।